ਅੰਜੇਰਜਿੰਦਰ ਜੀ ਅੱਜ ਬਿਜ਼ਨਸ ਨਾਲ ਕਾਰਵਾਈ ਕੀਤੀ ਕੀ ਕਹਿਣਾ ਚਾਹੁੰਦੇ ਹੋ ਉਹ ਟ੍ਰੇਬ ਲੱਗਾ ਸੀਗਾ 6.50 ਲੱਖ ਰਿਸ਼ਵਤ ਲੈਂਦੇ ਫੜਿਆ ਕੀ ਕਹਿਣਾ ਚਾਹੁੰਦੇ ਕੋਈ ਤੁਹਾਡਾ ਪੱਖ ਇਸ ਬਾਰੇ ਮੈਂ ਨਹੀਂ ਜਾਣੀ ਮੈਂ ਉਹਨਾਂ ਕੋਈ ਪਹਿਲਾਂ ਪੈਸਾ ਨਹੀਂ ਲਿਆ ਜੀ ਅੱਜ ਉਹਨਾਂ ਨੇ 나 ਹੀ ਮੈਨੂੰ ਹੀ ਵੀ ਉਹਨਾਂ ਨੇ ਮੈਨੂੰ ਕਦੀ ਸੋਚਿਆ ਹੈ ਕਿ ਇਹ ਕੰਮ ਕਰਨਾ ਕਰਨਗੇ ਉਹਨਾਂ ਨੇ ਜਿਹੜੇ ਆਰਕੀਟੈਕਟ ਨੂੰ ਦਿੱਤਾ ਉਹਨਾਂ ਨੂੰ ਪਤਾ ਜੋ ਵੀ ਮੈਨੂੰ ਤਾਂ ਬੜੇ ਪਿਆਰ ਨਾਲ ਲੈ ਕੇ ਗਏ ਆ ਸਾਰੀ ਡੀਲਿੰਗ ਆਰਕੀਟੈਕਟ ਨਾਲ ਹੋ ਰਹੀ ਸੀ ਨਾ ਹਾਂਜੀ ਹਾਂਜੀ ਹਰ ਪਾਸੇ ਔਰ ਮੈਨੂੰ ਨਜ਼ਾਇਜ਼ ਫਸਾਇਆ ਗਿਆ ਮੈਂ ਇਹੋ ਨਾਲ ਬਸ ਕਿੰਨੇ ਦਿਨ ਰਹਿ ਕੇ ਚੱਲ ਮੇਰੀ ਚੱਲੀ ਮੇਰੇ 10 ਦਿਨ ਜੀ ਮੈਨੂੰ ਜੇ ਸਾਹ ਉਹ ਇਨਸਪੈਕਟਰ ਇੰਦਰਜੀਤ ਸਿੰਘ ਆਇਆ ਮੈਂ ਤੇ ਇੱਕ ਅਕਿਊਜ਼ਡ ਸੀ ਅੱਜ ਏਟੀਪ ਹਰਜਿੰਦਰ ਸਿੰਘ ਅਰੈਸਟ ਕੀਤਾ ਮਿਊਨਿਸਪਲ ਕੋਰਪੋਰੇਸ਼ਨ ਨੰਬਰਿਸਰ ਤੋਂ ਇੱਕ ਸਾਡੇ ਕੰਪਲੇਨਟ ਸੀਗੇ ਸਾਈਂ ਕਿਰਪਾ ਜੀ ਉਹ ਬਾਈ ਪ੍ਰੋਫੈਸ਼ਨਲ ਐਡਵੋਕੇਟ ਨੇ ਐਂਡ ਉਹ ਉਹਨਾਂ ਨੇ ਇੱਕ ਐਨਓਸੀ ਲੈਣੀ ਸੀਗੀ ਇੱਕ ਰੈਜ਼ੀਡੈਂਸ਼ੀਅਲ ਕਲੌਕ ਦੀ ਜੀ ਉਹਦੇ ਸੰਬੰਧ ਦੇ ਵਿੱਚ ਜਿਹੜੀ ਐਨਓਸੀ ਸੀ ਉਹ ਲਾਸਟ ਮੰਥ ਲੈ ਵੀ ਚੁੱਕੀ ਸੀ ਪਰ ਫਿਰ ਵੀ ਜਿਹੜਾ ਇਹ ਕੰਮ ਨਹੀਂ ਸੀ ਉੱਪਰ ਕਰਨ ਦੇ ਰਿਹਾ ਏਟੀਪੀ ਹਰਜੰਦਰ ਇਹਨੇ ਜਾ ਕੇ 10 ਦਿਨ ਪਹਿਲਾਂ ਉੱਥੇ ਜਾ ਕੇ ਉਹਨਾਂ ਨੇ ਸਾਰਾ ਸੀਵੀਐਸ ਸਿਸਟਮ ਤੇ ਜ਼ਾਰਦਵਾਰੀ ਸੀ ਉਹ ਤੋੜ ਦਿੱਤੀ ਸੀ ਜੀ ਤੇ ਇਹ ਫਿਰ ਜਦੋਂ ਇਹਨਾਂ ਨੂੰ ਦੁਬਾਰਾ ਇਹਨਾਂ ਦਾ ਰਾਤ ਪਤਾ ਕੀਤਾ ਕਿ ਸਾਡਾ ਕੋਲ ਐਨਓਸੀ ਹੈਗੀ ਹੈ ਰਿਕੁਆਇਰ ਡਾਕੂਮੈਂਟ ਸਾਰੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਂਦੇ ਉਹ ਕਹਿੰਦਾ ਕਿ ਨਹੀਂ ਮੈਂ 2 ਲੱਖ ਰੁਪਏ ਦੀ ਡਿਮਾਂਡ ਕੀਤੀ ਕਿ 2 ਲੱਖ ਰੁਪਏ ਦਿਓ ਮੈਂ ਥੋੜਾ ਫਿਰ ਕੰਮ ਚੱਲਣ ਦਵਾਗਾ 2 ਲੱਖ ਰੁਪਏ ਡਿਮਾਂਡ ਦੇ ਉੱਤੇ ਫਿਰ ਸਾਾਨੂੰ ਅਪਰੋਚ ਕੀਤਾ ਬਿਜ਼ਨਸ ਫਿਰ ਉਹਨੂੰ ਕੰਪਲੈਂਟ ਸਾਈ ਕਰਪਾ ਜੀ ਨੇ ਤੇ ਇਹ ਇਹਨਾਂ ਦੇ ਐਕਸਨ ਅਨੁਸਾਰ ਜਿਉਂ ਦੱਸੀ ਗੱਲ ਇਹਨਾਂ ਦਾ ਫੋਰਾ ਬੰਦ ਦੇ ਕੇ ਵੈਰੀਫਾਈ ਕਰਕੇ ਹੌਨ ਰਿਕਾਰਡ ਤੇ ਅੱਜ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਐਡੀਪੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਅਫਸਰ ਦੇ ਵਿੱਚ ਪਸੇ ਲੈਣੇ 50000 ਰੁਪਏ ਨੂੰ ਰਿਸ਼ੂਟ ਲੈਂਦਾ ਰੰਗੀਤ ਸੀ ਫਿਰ ਸਾਥ ਇੱਕ ਇੱਕ ਤੋਂ ਗ੍ਰੈਫਟਾਰ ਕੀਤਾ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਬਿਲਕੁਲ ਅੱਗੇ ਪਾਰਕਿੰਗ ਦੇ ਵਿੱਚ ਹੀ ਉਹਨਾਂ ਦੀ ਕਾਰ ਦੇ ਵਿੱਚ ਇਹ ਮਤਲਬ ਪੈਸੇ ਲੈਣ ਆ ਗਏ ਸੀ ਉਹ ਮਿਊਨਿਸਪਲ ਕਾਰਪੋਰੇਸ਼ਨ ਆਫਿਸ ਦੇ ਸਾਹਮਣੇ ਖੜੇ ਸੀ ਇਹ ਕੀ ਹੁਣ ਰਿਮਾਂਡ ਵਾਸਤੇ ਨਹੀਂ ਅੱਜ ਤੱਕ ਗ੍ਰਫਤਾਰ ਇਹਨਾਂ ਦੀ अराउंड 2:30 ਵਜੇ ਦੇ ਆਰਾਊਂਡ ਅਸੀਂ ਗ੍ਰਫਤਾਰ ਕੀਤਾ ਤੇ ਕੱਲ ਇਹਨਾਂ ਨੂੰ ਅਸੀਂ ਬਾਅਦ ਦੁਪਹਿਰ ਕੋਰਟ 'ਚ ਪੇਸ਼ ਕਰਾਵਾਂਗੇ ਮੈਡੀਕਲ ਕਰਵਾ ਕੇ ਤੇ ਫਿਰ ਉਦੋਂ ਅਸੀਂ ਪੁਲਿਸ ਨੂੰ ਮਾਰਨ ਵਾਸਤੇ ਜਿਹੜਾ ਆ ਉਹ ਐਪਲੀਕੇਸ਼ਨ ਮੂਵ ਕਰਾਂਗੇ ਸਰਵਿਸ ਐਮਟੀਪੀ ਵਿਭਾਗ ਦੇ ਕਾਫੀ ਜਿਹੜੇ ਲੱਗਦੇ ਰਹਿੰਦੇ ਆ ਰੋਕ ਕੇ ਭ੍ਰਸ਼ਟਾਚਾਰ ਬਹੁਤ ਹੈ ਇਹੋ ਮੇਰੀ ਕਾਰਵਾਈ ਕਿਸ ਤਰ੍ਹਾਂ ਦੀ ਲੱਗਦੀ ਕਾਰਵਾਈ ਦਾ ਕਿਦਾਂ ਅਗਰ ਕੋਈ ਹੋਰ ਰੋਪ ਲੱਗਦਾ ਕੋਈ ਹੋਰ ਅਫਸਰ ਪੈਸੀ ਡਿਮਾਂਡ ਕਰਦਾ ਪਬਲਿਕ ਨੂੰ ਕਰਦਾ ਜਾਂ ਕਿਸੇ ਵੀ ਤਰੀਕੇ ਦੀ ਕੋਈ ਕਿਸੇ ਦੀ ਡਿਮਾਂਡ ਹੈ چاہے ਕੋਈ 80 ਪੀਐਮ ਕੇਪੀਆ ਬਿਲਡਿੰਗ ਇੰਸਪੈਕਟਰ ਹੈ ਤਾਨੂੰ ਵਿਜੀਲੈਂਸ ਗਰਮ ਅਪਰੋਚ ਕਰਨਾ ਚਾਹੀਦਾ ਸਾਡੇ ਅਸੈਸਮੈਂਟ ਸਾਫ ਦੇ ਬੜੇ ਕਲੀਅਰ ਇੰਸਟਰਕਸ਼ਨਸ ਨੇ ਤਰਲੇ ਸਾਫ ਨੂੰ ਬਹੁਤ ਨੇ ਬੜੀ ਕਲੀਅਰ ਕਿ ਫੋਕਸ ਹੈਗਾ ਕਿ ਜਿਹੜੀ ਕ੍ਰਪਸ਼ਨ ਹੈ ਉਹ ਕਿਸੇ ਵੀ ਐਂਟਰੀ ਜਿਹੜੀ ਹੈਗੀ ਆ ਉਹ ਉਪਰਾਸ਼ਨ ਕਰਨਾ ਹੈ 50000 ਤੋਂ ਲਵਾ ਕੋਈ ਹੋਰ ਇਹਨਾਂ ਤੋਂ ਬਰਾਮਦ ਹੋਇਆ ਕੁਝ ਨਹੀਂ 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 ਨਸਿੰਗ ਉਸ ਨੂੰ ਬੁਲਾਉਂਗੇ ਨਹੀਂ ਹਾਂ ਤੁਹਾਡਾ ਓਸੀ ਰਿਕਵਰੀ ਸੀਗੀ